ਸਤਿ ਸ਼੍ਰੀ ਅਕਾਲ ਜੀ, Citiinfo News ਵਿੱਚ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਮੈਂ ਕਮਲਜੀਤ ਕੌਰ ਲੈ ਕੇ ਆਈ ਹਾਂ ਅੱਜ ਦਾ ਖਾਸ ਬੁਲੇਟਿਨ। ਕੱਲ੍ਹ ਸਿਵਲ ਹਸਪਤਾਲ Nawanshahar ਵਿਖੇ ਸਮੁੱਚੇ ਪੰਜਾਬ ਦੇ ਨਰਸਿੰਗ ਕੇਡਰ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਪੂਰੇ ਨਾ ਕੀਤੇ ਜਾਣ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਨਰਸਿੰਗ ਯੂਨੀਅਨ ਪ੍ਰਧਾਨ ਪਰਮਿੰਦਰ ਕੌਰ ਨੇ ਗੱਲਬਾਤ ਦੌਰਾਨ ਦੱਸਿਆ ਕਿ ਅਸੀਂ ਪੇ ਕਮਿਸ਼ਨ ਦੇ ਨਾਲ-ਨਾਲ ਹੋਰ ਕਈ ਮੰਗਾਂ ਨੂੰ ਲੈ ਕੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਸੀ, ਪਰ ਸਰਕਾਰ ਵੱਲੋਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ।
ਮੇਰਾ ਨਾਮ ਪਰਮਿੰਦਰ ਕੌਰ ਆ ਔਰ ਮੈਂ ਆਪਣੇ ਡਿਸਟ੍ਰਿਕਟ Nawanshahar ਦੀ ਜਿਹੜੀ ਨਰਸਿੰਗ ਯੂਨੀਅਨ ਆ, ਉਹਦੀ ਮੈਂ ਪ੍ਰਧਾਨ ਆ, ਕਿਉਂਕਿ ਮੈਂ ਇੱਕ ਸਟਾਫ ਨਰਸ ਆ ਮੈਂ ਵੀ। ਤੇ ਇਹ ਜਿਹੜਾ ਧਰਨਾ ਜੋ ਹੈਗਾ ਆ, ਇਹ ਅਸੀਂ ਆਪਣੀਆਂ ਜਿਹੜੀਆਂ ਨਰਸਿੰਗ ਕੇਡਰ ਦੀਆਂ ਜਿਹੜੀਆਂ ਬਹੁਤ ਹੀ ਕੁਛ ਜਿਹੜੀਆਂ ਸਾਡੀਆਂ ਜ਼ਰੂਰੀ ਮੰਗਾਂ ਸੀਗੀਆਂ, ਅਸੀਂ ਉਹਨਾਂ ਦੇ ਰਿਲੇਟਡ ਅਸੀਂ ਇਹ ਜਿਹੜਾ ਧਰਨਾ ਲਗਾ ਰਹੇ ਹਾਂ। ਤੇ ਇਹ ਜਿਹੜੀਆਂ ਮੰਗਾਂ ਸਾਡੀਆਂ ਸੀਗੀਆਂ, ਸਰਕਾਰ ਨੂੰ ਅਸੀਂ ਆਪਣੀਆਂ ਇੱਕ ਮੰਗ ਪੱਤਰ ਦਿੱਤਾ ਹੋਇਆ ਸੀਗਾ ਜਿਹੜਾ ਕਿ ਜਿਹਦੇ ਵਿੱਚ ਜਿਹੜੀਆਂ ਸਾਡੀਆਂ 6-7 ਮੁੱਖ ਮੰਗਾਂ ਸੀਗੀਆਂ, ਜਿਨ੍ਹਾਂ ਵਿੱਚੋਂ ਜਿਹੜੀ ਸਭ ਤੋਂ ਪਹਿਲੀ ਜਿਹੜੀ ਮੁੱਖ ਮੰਗ ਸੀਗੀ, ਉਹ ਪੇ ਪੈਰਿਟੀ ਦੀ ਸੀਗੀ ਕਿ ਸਾਡਾ ਜਿਹੜਾ ਆ ਪੇ ਕਮਿਸ਼ਨ ਜਿਹੜਾ ਆ, ਉਹਦੇ ਵਿੱਚ ਜਿਹੜਾ ਸਾਡਾ ਗ੍ਰੇਡ ਪੇ ਆ, ਉਹ ਸਾਡਾ 4600 ਗ੍ਰੇਡ ਪੇ ਤੋਂ ਜਿਹੜਾ ਘਟਾ ਕੇ ਸਾਡਾ 3200 ਜਿਹੜਾ ਕਰ ਦਿੱਤਾ ਗਿਆ ਆ, ਜਿਹੜੇ ਸਾਡੇ ਨਵੇਂ ਮੁਲਾਜ਼ਮ ਭਰਤੀ ਹੋ ਰਹੇ ਆ। ਜਦ ਕਿ ਜਿਹੜਾ ਗ੍ਰੇਡ ਪੇ ਸਾਡਾ ਆ, ਉਹ ਵਧਾਉਣਾ ਚਾਹੀਦਾ ਸੀ ਸਰਕਾਰ ਨੂੰ, ਪਰ ਜਿਹੜੀ ਸਰਕਾਰ ਆ ਉਹਨੇ ਸਾਨੂੰ ਜਿਹੜਾ ਆ ਸੀ ਗ੍ਰੇਡ ਤੋਂ, ਬੀ ਗ੍ਰੇਡ ਤੋਂ ਜਿਹੜਾ ਸੀ ਗ੍ਰੇਡ ਦੇ ਵਿੱਚ ਜਿਹੜਾ ਲੈ ਆਂਦਾ ਹੈਗਾ ਜਿਹੜਾ ਸਾਡੇ ਨਰਸਿੰਗ ਕੇਡਰ ਨੂੰ। ਇਸ ਕਰਕੇ ਜਿਹੜਾ ਸਾਡੀ ਪਹਿਲੀ ਮੰਗ ਤਾਂ ਇਹ ਆ ਕਿ ਜਿਹੜੀ ਸਾਡਾ ਜਿਹੜਾ ਗ੍ਰੇਡ ਪੇ ਆ, ਉਹ ਸਾਡਾ ਜਿਹੜਾ ਆ ਮਤਲਬ ਜਿਹੜਾ ਸਾਡਾ 4600 ਹੀ ਰਹਿਣ ਦਿੱਤਾ ਜਾਵੇ, ਨਾ ਕਿ ਉਹਨੂੰ ਘਟਾਇਆ ਜਾਵੇ, ਸਗੋਂ ਉਹਨੂੰ ਵਧਾਉਣਾ ਚਾਹੀਦਾ, ਪਰ ਸਰਕਾਰ ਉਹਨੂੰ ਘਟਾ ਰਹੀ ਹੈ, ਠੀਕ ਹੈ। ਤੇ ਦੂਜੀ ਜਿਹੜੀ ਸਾਡੀ ਮੰਗ ਸੀਗੀ ਆ, ਉਹ ਹੈਗੀ ਆ ਕਿ ਸਾਡੇ ਜਿਹੜੇ ਆ ਨਰਸਿੰਗ ਕੇਡਰ ਨੂੰ ਸਾਡੇ ਨੂੰ ਬਣਦੇ ਜਿਹੜੇ ਅਲਾਉਂਸ ਦਿੱਤੇ ਜਾਣ, ਜਿਵੇਂ ਕਿ ਹਰ ਡਿਪਾਰਟਮੈਂਟ ਦੇ ਵਿੱਚ, ਜਿੱਦਾਂ Punjab Police ਹੈ ਜਾਂ ਹੋਰ ਕੋਈ ਵੀ ਮਹਿਕਮਾ ਲੈ ਲਓ, ਉਹਦੇ ਵਿੱਚ ਜਿਹੜਾ ਆ ਉਹਨਾਂ ਦੇ ਜੋ ਵੀ ਰਿਸਕ ਅਲਾਉਂਸ ਮਿਲਦੇ ਆ ਉਹਨਾਂ ਨੂੰ, ਕਿਉਂਕਿ ਰਿਸਕ 'ਚ ਡਿਊਟੀਆਂ ਕਰਦੇ, 24x7 ਡਿਊਟੀਆਂ ਕਰਦੇ ਆ। ਇੱਦਾਂ ਹੀ ਜਿਹੜਾ ਸਾਡਾ ਨਰਸਿੰਗ ਕੇਡਰ ਆ, ਅਸੀਂ ਵੀ ਜਿਹੜੇ ਰਿਸਕ ਦੇ ਵਿੱਚ ਡਿਊਟੀਆਂ ਕਰਦੇ ਪਏ ਆ ਤੇ ਸਾਡਾ ਵੀ ਜਿਹੜੀ 24x7 duty ਹੁੰਦੀ ਆ, ਤੇ ਉਹਦੇ ਵਿੱਚ ਜਿਹੜੇ ਸਾਡੇ ਇੱਕ ਤਾਂ ਸਾਨੂੰ ਰਿਸਕ ਅਲਾਉਂਸ ਮਿਲਣਾ ਚਾਹੀਦਾ ਆ, ਸਾਡੇ ਜਿਹੜੇ ਯੂਨੀਫਾਰਮ ਅਲਾਉਂਸ ਹੋ ਗਿਆ, ਵਾਸ਼ਿੰਗ ਅਲਾਉਂਸ ਹੋ ਗਿਆ। ਤੇ ਇੱਕ ਅਸੀਂ ਨਾਈਟ ਡਿਊਟੀਆਂ ਕਰਦੇ ਹਾਂ ਤਾਂ ਨਾਈਟ ਡਿਊਟੀ ਜਿਹੜੀ ਸਾਡੀ ਬਹੁਤ ਹੀ ਲੰਬੀ ਹੁੰਦੀ ਹੈ, 14 ਤੋਂ 16 ਘੰਟੇ ਦੀ ਸਾਡੀ ਡਿਊਟੀ ਹੁੰਦੀ ਹੈ, ਤੇ ਸਾਨੂੰ ਨਾਈਟ ਡਿਊਟੀ ਅਲਾਉਂਸ ਵੀ ਜਿਹੜਾ ਅਲੱਗ ਤੋਂ ਦਿੱਤਾ ਜਾਣਾ ਚਾਹੀਦਾ, ਜਿਹੜੇ ਕਿ ਸਾਨੂੰ ਨਹੀਂ ਮਿਲ ਰਹੇ। ਤੇ ਉਸ ਤੋਂ ਬਾਅਦ ਜਿਹੜੀ ਸਾਡੀ ਤੀਜੀ ਮੰਗ ਇਹ ਆ ਕਿ ਜਿਹੜੇ ਸਾਡੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਪੱਕੇ ਕੀਤਾ ਜਾਵੇ, ਜਿਵੇਂ ਕਿ ਸਾਡੇ NHM ਦੇ ਅੰਡਰ ਮੁਲਾਜ਼ਮ ਆ ਜਾਂ ਜਿਹੜੇ ਸਾਡੇ ਆਊਟਸੋਰਸ ਮੁਲਾਜ਼ਮ ਹੈਗੇ ਆ, ਉਹ ਜਿਹੜੇ ਆ ਮਤਲਬ ਬਹੁਤ ਹੀ ਨਿਮਾਣੀਆਂ ਜਿਹੀਆਂ ਜਿਹੜੀਆਂ ਤਨਖਾਹਾਂ 'ਤੇ ਉਹ ਡਿਊਟੀ ਕਰ ਰਹੇ ਆ, ਪਰ ਉਹ ਕੰਮ ਸਾਡੇ ਬਰਾਬਰ ਕਰਦੇ ਆ, ਕਿ ਜਿਹੜੇ ਰੈਗੂਲਰ ਮੁਲਾਜ਼ਮ ਆ ਉਹਨਾਂ ਦੇ ਬਰਾਬਰ ਉਹ ਕੰਮ ਕਰਦੇ। ਇਸ ਕਰਕੇ ਸਾਡੀ ਇਹ ਵੀ ਮੰਗ ਆ ਕਿ ਇਕੁਅਲ ਵਰਕ ਇਕੁਅਲ ਪੇ ਹੋਣਾ ਚਾਹੀਦਾ ਆ। ਤੇ ਹੋਰ ਸਾਡੀਆਂ ਮੰਗਾਂ ਹੈਗੀਆਂ ਜਿਵੇਂ ਕਿ ਸਾਡੇ ਨਰਸਿੰਗ ਕੇਡਰ ਦਾ ਜਿਹੜਾ ਸਾਡਾ ਡੈਜ਼ਿਗਨੇਸ਼ਨ ਚੇਂਜ ਕੀਤਾ ਜਾਵੇ, ਜਿਵੇਂ ਕਿ ਸਾਡਾ ਸਟਾਫ ਨਰਸ ਦਾ ਅਹੁਦਾ ਆ ਤੇ ਸਾਰੇ ਹੀ ਹੋਰ ਕੁਛ ਜਿਹੜੇ ਸਟੇਟ ਆ, ਉਹਨਾਂ ਦੇ ਵਿੱਚ ਜਿਹੜਾ ਆ ਨਰਸਿੰਗ ਸਟਾਫ ਨਰਸ ਤੋਂ ਜਿਹੜਾ ਨਰਸਿੰਗ ਆਫੀਸਰ ਦਾ ਜਿਹੜਾ ਦਰਜਾ ਦੇ ਦਿੱਤਾ ਗਿਆ ਆ ਸਾਡੇ ਕੰਮ ਨੂੰ ਮੱਦੇਨਜ਼ਰ ਰੱਖਦੇ ਹੋਏ। ਪਰ ਸਾਡੇ ਜਿਹੜੇ ਪੰਜਾਬ ਦੇ ਵਿੱਚ ਜਿਹੜਾ ਆ ਇਹ ਮਤਲਬ ਸਾਡਾ ਜਿਹੜਾ ਡੈਜ਼ਿਗਨੇਸ਼ਨ ਚੇਂਜ ਨਹੀਂ ਕਰ ਰਹੀ ਗੌਰਮੈਂਟ, ਜਦ ਕਿ ਇਹਦਾ ਕੋਈ ਵੀ ਖਜ਼ਾਨੇ 'ਤੇ ਜਾਂ ਵਿੱਤ ਵਿਭਾਗ 'ਤੇ ਇਹਦਾ ਕੋਈ ਵੀ ਅਸਰ ਨਹੀਂ ਪਏਗਾ, ਕੋਈ ਖਜ਼ਾਨੇ 'ਤੇ ਬੋਝ ਨਹੀਂ ਪਏਗਾ। ਉਹ ਤਾਂ ਇੱਕ ਨੋਮੀਨੇਸ਼ਨ ਚੇਂਜ ਕਰਨਾ ਆ, ਬਟ ਸਰਕਾਰ ਉਹ ਵੀ ਨਹੀਂ।
Nawanshahar ਵਿਖੇ Government Drug De Addiction Rehabilitation Employees Union Punjab ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਉਨ੍ਹਾਂ ਨੇ ਪੱਕੇ ਕਰਨ ਅਤੇ ਤਨਖਾਹਾਂ ਸੰਬੰਧੀ ਆਪਣੀਆਂ ਮੰਗਾਂ ਸਰਕਾਰ ਅੱਗੇ ਰੱਖੀਆਂ ਅਤੇ ਕਿਹਾ ਗਿਆ ਕਿ ਜੇਕਰ ਉਨ੍ਹਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਧਰਨਾ ਜਾਰੀ ਰੱਖਣਗੇ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੇ ਕੁਝ ਦ੍ਰਿਸ਼।
ਸਾਡੀਆਂ ਮੰਗਾਂ ਇੱਦਾਂ ਹੀ, ਜਿੱਦਾਂ ਅਸੀਂ 2014 ਤੋਂ ਸਾਡੀ ਨਸ਼ਾ ਛਡਾਊ ਯੂਨੀਅਨ ਮੁਲਾਜ਼ਮ ਇਹ ਚੱਲ ਰਹੀ ਆ ਅਤੇ ਪੰਜਾਬ ਸਰਕਾਰ ਸ਼ੁਰੂ ਤੋਂ ਹੀ ਸਾਨੂੰ ਲਾਰੇ ਲਾਉਂਦੀ ਆ ਰਹੀ ਆ ਅਤੇ ਕੋਵਿਡ ਦੇ ਵਿੱਚ ਵੀ ਅਸੀਂ ਬਹੁਤ ਜ਼ਿਆਦਾ ਕੰਮ ਕੀਤਾ। ਕੋਵਿਡ ਤੋਂ ਬਾਅਦ ਜਿੱਦਾਂ NRHM ਦੀ ਤਰਜ਼ ਦੇ ਉੱਤੇ ਉਹਨਾਂ ਨੂੰ ਭੱਤੇ ਮਿਲੇ ਨੇ, ਕਿਸੇ 11% ਵੀ ਮਿਲਿਆ ਅਤੇ 9% ਵੀ ਬੋਨਸ ਮਿਲੇ ਨੇ। ਅਤੇ ਇਸ ਦੇ ਨਸ਼ਾ ਛਡਾਊ ਮੁਲਾਜ਼ਮ ਯੂਨੀਅਨ ਸ਼ੁਰੂ ਤੋਂ ਹੀ ਆਪਣਾ ਤਨਦੇਹੀ ਨਾਲ ਕੰਮ ਕਰਦੀ ਰਹੀ ਹੈ, ਪਰ ਸਾਨੂੰ ਸਰਕਾਰ ਨੇ ਹਮੇਸ਼ਾ ਹੀ ਵਿਤਕਰੇ ਦੇ ਵਿੱਚ ਰੱਖਿਆ। ਅਤੇ ਅਸੀਂ ਸਰਕਾਰ ਅੱਗੇ ਇਹੀ ਮੰਗ ਰੱਖੀ ਹੈ ਵੀ ਸਾਨੂੰ 36% ਜੋ ਬਣਦਾ ਇਨਕਰੀਮੈਂਟ ਆ ਉਹ ਦਿੱਤਾ ਜਾਵੇ ਅਤੇ ਸਾਡਾ ਇਹ ਮੰਗਾਂ ਸਾਡੀਆਂ ਮਨਜ਼ੂਰ ਕੀਤੀਆਂ ਜਾਣ। ਪਰ ਕਈ ਵਾਰੀ ਸਾਡੀ ਸੈਕਟਰੀਏਟ ਸਾਨੂੰ ਬੁਲਾ ਕੇ ਜਾਂ CM ਸਾਹਿਬ ਨੇ ਜਾਂ ਹੋਰ ਕਈ ਮੰਤਰੀਆਂ ਨੇ ਮੀਟਿੰਗ ਕੀਤੀ ਆ, ਪਰ ਸਾਨੂੰ ਹਰੇਕ ਵਾਰੀ ਲਾਰੇ ਹੀ ਦਿੱਤੇ ਗਏ ਨੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਧਰਨਾ ਲਗਾ ਕੇ ਬੈਠਿਆਂ ਨੂੰ?
ਸਾਨੂੰ ਸਰ ਮੈਡਮ ਅੱਜ 8ਵਾਂ ਦਿਨ ਆ ਜੀ, 8ਵੇਂ ਦਿਨ ਹੀ ਸਾਡੀ ਸਟ੍ਰਾਈਕ ਜਾਰੀ ਆ, ਪਰ ਸਰਕਾਰ ਸਾਨੂੰ ਉਹੀ ਵਾਰ-ਵਾਰ ਲਾਰੇ ਲਾਈ ਜਾਂਦੀ ਵੀ ਤੁਸੀਂ ਸਟ੍ਰਾਈਕ ਚੱਕ ਲਓ, ਅਸੀਂ ਤੁਹਾਡੀਆਂ ਮੰਗਾਂ ਸਾਰੀਆਂ ਪੂਰੀਆਂ ਕਰ ਦੇਵਾਂਗੇ, ਪਰ ਦੇ ਕੁਛ ਨਹੀਂ ਰਹੀ। ਪਿਛਲੀ ਵਾਰ ਵੀ 2 ਮਹੀਨੇ ਪਹਿਲਾਂ ਵੀ ਸਟ੍ਰਾਈਕ ਹੋਈ ਆ, ਅਸੀਂ ਆਪਣੀਆਂ ਮੰਗਾਂ ਉਹਨਾਂ ਨੂੰ ਰੱਖੀਆਂ, ਪਰ ਉਹ ਕੋਈ ਇੱਦਾਂ ਦਾ ਕੋਈ ਲਾਰਿਆਂ ਤੋਂ ਬਿਨਾਂ ਕੁਛ ਨਹੀਂ ਦੇ ਰਹੇ।
ਤੇ ਸਰਕਾਰ ਅੱਗੇ ਹੁਣ ਤੁਸੀਂ ਆਪਣੀ ਮੰਗ ਕੀ ਰੱਖਣਾ ਚਾਹੁੰਦੇ ਆ?
ਹਾਂਜੀ, ਸਾਡੀ ਮੰਗ ਇਹੀ ਹੈ ਵੀ ਸਾਨੂੰ ਜੋ ਬਣਦਾ ਹੱਕ ਆ ਸਾਡਾ ਦਿੱਤਾ ਜਾਵੇ, ਸਾਨੂੰ ਪੱਕੇ ਕੀਤਾ ਜਾਵੇ, ਸਾਨੂੰ 36% ਜੋ ਇਨਕਰੀਮੈਂਟ ਸਾਡੇ ਰੁਕੇ ਹੋਏ ਨੇ, ਲੋਇਲਟੀ ਬੋਨਸ ਰੁਕੇ ਹੋਏ ਨੇ, ਉਹ ਸਾਨੂੰ ਸਾਰੇ ਦਿੱਤੇ ਜਾਣ।
ਓਕੇ ਜੀ।
ਇਹ ਹਨ ਕੱਲ੍ਹ ਤੱਕ ਦੇ Nawanshahar ਜ਼ਿਲ੍ਹੇ ਦੇ ਕਰੋਨਾ ਵੈਕਸੀਨ ਦੇ ਅੰਕੜੇ।
ਤੱਕ।
ਸਾਡੇ ਜੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ 4,12,370 ਫਸਟ ਡੋਜ਼ ਲੱਗੀ ਆ ਅਤੇ 2,36,990 ਸੈਕਿੰਡ ਡੋਜ਼ ਲੱਗੀ ਆ ਅਤੇ ਸਾਡੇ ਟੋਟਲ ਪਾਪੂਲੇਸ਼ਨ ਫਸਟ ਡੋਜ਼ 90 ਤੇ ਆਲਮੋਸਟ 89% ਕਵਰ ਹੋ ਗਈ ਆ ਅਤੇ ਸੈਕਿੰਡ ਡੋਜ਼ ਲਈ 51% ਜਿਹੜੀ ਸਾਡੇ ਡੋਜ਼ ਕਵਰ ਹੋ ਗਈ ਆ। ਜਿੰਨੀਆਂ ਵੀ ਸਾਡੀਆਂ ਟੀਮਾਂ ਉਹ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਰਹੀਆਂ ਅਤੇ ਅਸੀਂ ਲੋਕਾਂ ਨੂੰ ਮੋਟੀਵੇਟ ਕਰਦੇ ਹਾਂ ਫਸਟ ਡੋਜ਼ ਲਈ ਵੀ, ਸੈਕਿੰਡ ਡੋਜ਼ ਲਈ ਵੀ, ਤਾਂ ਕਿ ਅਸੀਂ ਜਿਹੜੀ ਕਰੋਨਾ ਦੀ ਮਹਾਂਮਾਰੀ ਆ ਇਹ ਤੋਂ ਬਚ ਸਕੀਏ। ਹੁਣ ਇੱਕ ਹੋਰ ਸਾਨੂੰ ਪ੍ਰੀਕਾਸ਼ਨਰੀ ਮੈਯਰ ਲੈਣਾ ਪੈਣਾ, ਕਿਉਂਕਿ ਜਿਹੜਾ ਨਵਾਂ ਵਾਇਰਸ ਆ ਰਿਹਾ ਉਹਦੇ ਬਚਾਅ ਦੇ ਲਈ ਵੀ ਸਾਨੂੰ ਕੌਂਸ਼ੀਅਸ ਹੋ ਕੇ ਜਾਂ ਸਾਨੂੰ ਤਨਦੇਹੀ ਦੇ ਨਾਲ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਤਾਂ ਕਿ ਜਿਹੜਾ ਨਵਾਂ ਵਾਇਰਸ ਆ ਉਹਦੇ ਤੋਂ ਵੀ ਲੋਕਾਂ ਦਾ ਬਚਾਅ ਹੋ ਸਕੇ। ਅਸੀਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਆਪਣੀ ਜਿਹੜੀ ਫਸਟ ਡੋਜ਼ ਆ ਉਹ ਲਵਾਓ ਅਤੇ ਜਿਹੜੀ ਸੈਕਿੰਡ ਡੋਜ਼ ਆ ਉਹ ਵੀ ਜ਼ਰੂਰੀ ਆ ਅਤੇ ਉਹ ਵੀ ਸਾਨੂੰ ਸੈਕਿੰਡ ਡੋਜ਼ ਵੀ ਲਵਾਉਣੀ ਚਾਹੀਦੀ ਆ।
ਕੱਲ੍ਹ ਸਿਵਲ ਸਰਜਨ ਦਫ਼ਤਰ Nawanshahar ਵਿਖੇ NHM ਦੇ ਕੱਚੇ ਮੁਲਾਜ਼ਮਾਂ ਵੱਲੋਂ ਪੱਕੇ ਕਰਨ ਦੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਹੈਗੀਆਂ ਆ 36,000 ਮੁਲਾਜ਼ਮ, ਦੇਖੋ ਕਿੱਡੀ ਵੱਡੀ ਗੱਲ ਆ, 36,000 ਮੁਲਾਜ਼ਮਾਂ ਦਾ ਜਿਹੜਾ ਵਾਅਦਾ ਕੀਤਾ ਗਿਆ ਆ, ਉਹਦੇ ਵਿੱਚੋਂ ਹਜੇ ਤੱਕ 36 ਮੁਲਾਜ਼ਮਾਂ ਨੇ ਵੀ ਜੁਆਇਨ ਨਹੀਂ ਕੀਤਾ, ਠੀਕ ਹੈ ਨਾ। ਇਹ ਸਿਰਫ ਵਾਅਦੇ ਹੀ ਨਾ ਰਹਿ ਜਾਣ, ਠੀਕ ਹੈ ਨਾ। ਅਸੀਂ ਚੰਨੀ ਸਾਹਿਬ ਤੱਕ ਵੀ ਇਹ ਗੱਲ ਪਹੁੰਚਾਉਣੀ ਚਾਹੁੰਦੇ ਵੀ ਚੰਨੀ ਸਾਹਿਬ ਕਿਤੇ ਇਹ ਗੱਲਾਂ ਦੇ ਸਿਰਫ ਸ਼ੁਰਲੀਆਂ ਜਿਹੜੀਆਂ ਆ, ਇਹ ਕਿਤੇ ਵਾਅਦੇ ਹੀ ਨਾ ਰਹਿ ਜਾਣ। ਜਿਵੇਂ ਹੁਣ ਕਿ ਇੱਕ ਗੱਲ ਦੱਸੀ ਸੀਗੀ ਵੀ ਇੱਕ ਪਾਸੇ ਤਾਂ ਐਲਾਨ ਮੰਤਰੀ ਸਾਹਿਬ ਐਲਾਨ ਕਰ ਰਹੇ ਆ ਵੀ ਜਿਹੜੀ ਤੁਹਾਨੂੰ ਮੈਂ ਛੁੱਟੀ ਦਾ ਐਲਾਨ ਕਰਦਾ ਜੀ, ਸੋਮਵਾਰ ਦੀ ਛੁੱਟੀ ਆ, ਉਹ ਅਸੀਂ ਸਾਰੇ ਦੇ ਸਾਰੇ ਕਨਫਿਊਜ਼ ਹੋਏ। ਮੈਂ ਸਵੇਰੇ 7 ਵਜੇ ਉੱਠ ਕੇ ਫੋਨ ਦੇਖ ਰਿਹਾ ਵੀ ਸ਼ਾਇਦ ਕੋਈ ਅਖਬਾਰ 'ਚ ਆਈ ਗਈ ਹੋਵੇ ਛੁੱਟੀ ਦੀ ਗੱਲ, ਤੇ ਦੂਸਰੇ ਪਾਸੇ ਨਾਲ ਦੀ ਨਾਲੇ ਉਹ ਕਹਿੰਦੇ ਜੀ ਸਾਰੇ ਦਫ਼ਤਰ ਵੀ ਲੱਗਣਗੇ। ਇਹ ਕਿੱਦਾਂ ਦੀ ਛੁੱਟੀ ਹੈ ਵੀ ਜਿਹਦੇ ਦੌਰਾਨ ਦਫ਼ਤਰ ਵੀ ਲੱਗਣਗੇ ਤੇ ਛੁੱਟੀ ਵੀ ਹੈਗੀ ਆ? ਦੇਖੋ, ਅਫਸੋਸ ਵਾਲੀ ਗੱਲ ਹੈ ਵੀ ਅਸੀਂ ਆਪੇ ਆਪਣੇ ਆਪ 'ਚ ਹੀ ਕਨਫਿਊਜ਼ ਹਾਂ ਕੈਸੇ। ਮੈਂ ਤਾਂ ਅੱਜ ਤੱਕ ਇਦਾਂ ਦੇ ਐਲਾਨ ਸੁਣੇ ਨਹੀਂ ਹੈਗੇ, ਨਾ ਕਦੇ ਦੇਖੀ ਹੈ ਇਦਾਂ ਦੀ ਗੱਲਬਾਤ। ਚੰਨੀ ਸਾਹਿਬ ਨੂੰ ਕਹਿੰਦੇ ਆ ਵੀ ਜੇ ਮੁੱਖ ਮੰਤਰੀ ਹੈਗੇ ਤਾਂ ਕਿਰਪਾ ਕਰਕੇ ਮੁੱਖ ਮੰਤਰੀ ਦਾ ਵਧੀਆ ਰੋਲ ਨਿਭਾਉਣ, ਉਹ ਡਿਪਲੋਮੈਟ ਨਾ ਬਣਨ, ਠੀਕ ਹੈ ਨਾ, ਡਿਪਲੋਮੈਸੀ ਨਾ ਕਰਨ, ਇਹ ਚੰਗਾ ਨਹੀਂ ਲੱਗਦਾ ਹੈਗਾ। ਵਧੀਆ ਤਰੀਕੇ ਦੇ ਨਾਲ ਮਤਲਬ ਜਿਹੜਾ ਆਪਣੀ ਰਾਜਨੀਤੀ ਕਰਨ ਉਹ, ਜੇਕਰ ਜਿਹਦਾ ਜਿਹਦਾ ਹੱਲ ਕਰਨੀ ਆ ਸਮੱਸਿਆਵਾਂ ਉਹਨਾਂ ਦੀ ਕਰਨ। ਜਿਹੜੇ ਬੰਦੇ ਹੋਰ ਲਮਕਾ ਰੱਖੇ ਆ ਉਹਨਾਂ ਨੂੰ ਐਦਾਂ ਜਾਣੀ ਕਿ ਲੋਲੀਪੌਪ ਨਾ ਦੇਣ। ਉਹ ਪਹਿਲੀ ਲੋਕ ਬੜੇ ਅੱਕੇ ਹੋਏ ਆ, ਬੜੇ ਤੰਗ ਆ। ਤੇ ਇਹਨਾਂ ਲੋਕਾਂ ਦੇ ਦੇਖੋ, ਸਾਡੀਆਂ ਭੈਣਾਂ ਵਿਚਾਰੀਆਂ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀਆਂ ਹੈਗੀਆਂ ਆ, ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ, 8-8, 10-10 ਹਜ਼ਾਰ ਦੇ ਉੱਤੇ ਤਨਖਾਹ ਲੈ ਕੇ ਆਪਣੇ ਬੱਚਿਆਂ ਨੂੰ ਵੀ ਪਾਲ ਰਹੀਆਂ, ਆਪ ਵੀ ਵਿਚਾਰੀਆਂ ਆ ਜਾ ਰਹੀਆਂ। ਅੱਜ ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਮੁੱਖ ਮੰਤਰੀ ਹਾਏ ਹਾਏ, ਹਾਏ ਹਾਏ ਹਾਏ। ਗੱਪੀ ਚੰਨੀ ਹਾਏ ਹਾਏ, ਹਾਏ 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 ਹਾਏ। ਸਿਹਤ ਮੰਤਰੀ ਹਾਏ ਹਾਏ, ਹਾਏ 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 ਹਾਏ।
ਹਾਂਜੀ, ਮੈਂ ਮਨਿੰਦਰ ਸਿੰਘ ਬਾਠ ਜੀ, ਤੇ ਅਸੀਂ ਇਹ ਧਰਨਾ ਤਾਂ ਲਾਇਆ, ਇਹ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮ ਹੈ ਜੀ, ਹੈਲਥ ਡਿਪਾਰਟਮੈਂਟ ਦੇ ਵਿੱਚ ਵਰਕ ਕਰਦੇ ਆ ਤੇ ਉਹੀ ਮੁਲਾਜ਼ਮ ਹੈ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਪੂਰੀਆਂ ਸੇਵਾਵਾਂ ਦਿੱਤੀਆਂ ਤੇ ਦਿਨ ਰਾਤ ਜਾ ਕੇ ਡਿਊਟੀ ਕੀਤੀ। ਉਸ ਮੌਕੇ ਦੇ ਮੰਤਰੀ ਸੀ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਜੀ, ਤੇ ਉਹਨਾਂ ਨੇ ਸਾਨੂੰ ਇਹ ਭਰੋਸਾ ਦਵਾਇਆ ਸੀ ਵੀ ਹਾਂ, ਤੁਸੀਂ ਇੰਨੀ ਸੇਵਾ ਕਰ ਰਹੇ ਆ ਪਬਲਿਕ ਦੀ। ਉਸ ਟਾਈਮ ਤੇ ਜਦੋਂ ਪਰਿਵਾਰ ਦੇ ਮੈਂਬਰ ਵੀ ਉਸ ਪਰਿਵਾਰ ਦੇ ਜਿਸ ਨੂੰ ਕੋਈ ਲੱਗਦਾ ਸੀ ਵੀ ਹਾਂ ਇਹ 'ਚ ਸਾਈਨ ਐਂਡ ਸਿੰਪਟਮ ਦਿਖਦੇ ਆ ਕੋਵਿਡ ਦੇ, ਉਹ ਪਰਿਵਾਰ ਦੇ ਮੈਂਬਰ ਵੀ ਦੂਰ ਰਹਿੰਦੇ ਸੀ। ਤੁਸੀਂ ਇਹਨਾਂ ਦਾ ਟਾਈਮ ਟਾਈਮ ਤੇ ਇਹਨਾਂ ਦਾ ਬੀਪੀ, ਇਹਨਾਂ ਦੀ ਆਕਸੀਜਨ ਲੈਵਲ ਅਤੇ ਇਹਨਾਂ ਦਾ ਟੈਂਪਰੇਚਰ ਚੈੱਕ ਕਰਦੇ ਆ, ਹਨਾ, ਤੇ ਬਿਨਾਂ ਕਿਸੇ ਡਰ ਦੇ, ਤੇ ਅਸੀਂ ਤੁਹਾਡੀ ਸੇਵਾਵਾਂ ਨੂੰ ਦੇਖਦੇ, ਤੁਹਾਡੀ ਸੇਵਾਵਾਂ ਨੂੰ ਰੈਗੂਲਰ ਕਰਾਂਗੇ। ਪਰ ਉਹ ਮੰਤਰੀ ਸਾਹਿਬ ਵੀ ਨਹੀਂ ਰਹੇ, ਤੇ ਨਾ ਹੀ ਉਹਨਾਂ ਨੇ ਸਾਡੀ ਗੱਲ ਸੁਣੀ। ਤੇ ਹੁਣ ਇਸ ਵੇਲੇ ਓਪੀ ਸੋਨੀ ਜੀ ਸਾਡੇ ਮੰਤਰੀ ਆ ਤੇ ਮੁੱਖ ਮੰਤਰੀ ਚੰਨੀ ਜੀ ਨੇ ਵੀ ਵਾਅਦਾ ਕੀਤਾ ਵੀ ਹਾਂ, ਤੁਹਾਡੀ ਸੇਵਾਵਾਂ ਰੈਗੂਲਰ ਕੀਤੀਆਂ ਜਾਊਗੀਆਂ, ਪਰ ਹਜੇ ਤੱਕ ਕੁਛ ਨਹੀਂ, ਇਹਨਾਂ ਨੇ ਗਰਾਊਂਡ ਲੈਵਲ ਤੇ ਕੁਛ ਨਹੀਂ ਦਿਖਾਇਆ। ਕਹਿੰਦੇ 36,000 ਮੁਲਾਜ਼ਮ ਪੱਕੇ ਕਰਤੇ, 36,000 ਦੇ ਵਿੱਚ 36 ਮੁਲਾਜ਼ਮ ਹੀ ਦੱਸ ਦੇਣ ਜੇ ਇਹਨਾਂ ਨੇ ਪੱਕੇ ਕੀਤੇ ਹੋਣ। ਸਿਰਫ ਇੱਕ ਅਫਵਾਹਾਂ ਹੀ ਹੈ, ਹਨਾ, ਇੱਕ ਮਤਲਬ ਸ਼ੋਸ਼ੇ ਛੱਡੇ ਜਾਂਦੇ ਆ, ਗਰਾਊਂਡ ਲੈਵਲ ਤੇ ਕੁਛ ਵੀ ਸੱਚਾਈ ਨਹੀਂ ਹੈਗੀ। ਹਾਂਜੀ।
ਤੇ ਮੰਗ ਕੀ ਹੈ ਹੁਣ ਤੁਹਾਡੀ ਸਰਕਾਰ ਅੱਗੇ?
ਮੰਗ ਸਾਡੀ ਇਹੀ ਹੈ ਵੀ ਸਾਨੂੰ ਬਿਨਾਂ ਸ਼ਰਤ ਰੈਗੂਲਰ ਕੀਤਾ ਜਾਵੇ। ਇਹ ਮੁਲਾਜ਼ਮ ਹੈ ਜਿਹੜੇ 10 10 12 12 ਸਾਲ ਕੋ 15 15 ਸਾਲ ਤੋਂ ਨੌਕਰੀ ਕਰ ਰਹੇ ਆ। ਇਹ ਕੱਚੇ ਮੁਲਾਜ਼ਮ ਹੈ, ਕੰਟਰੈਕਟ ਤੇ ਜੌਬ ਕਰ ਰਹੇ ਆ ਥੋੜ੍ਹੀ ਥੋੜ੍ਹੀ ਤਨਖਾਹ ਤੇ। ਤੇ ਅਸੀਂ ਇਹੀ ਕਹਿੰਦੇ ਹਾਂ ਵੀ ਜਾਂ ਤਾਂ ਇਹਨੂੰ ਪੂਰੀ ਤਨਖਾਹ ਦਿੱਤੀ ਜਾਵੇ ਤੇ ਜਾਂ ਇਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ। ਇਹ ਤੋਂ ਇਲਾਵਾ ਸਾਡੀ ਕੋਈ ਮੰਗ ਨਹੀਂ ਹੋਰ। ਹਾਂਜੀ।
ਤੇ ਕਿੰਨਾ ਟਾਈਮ ਤੱਕ ਤੁਹਾਡਾ ਇਹ ਧਰਨਾ ਚੱਲੂਗਾ?
ਧਰਨਾ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਜੀ, ਉਦੋਂ ਤੱਕ ਚੱਲੂਗਾ। ਤੇ ਅੱਜ ਵੈਸੇ ਹੀ ਸਾਡੀ ਐਜੀਟੇਸ਼ਨ ਨੂੰ ਲਗਭਗ 45 ਕੁ ਦਿਨ ਦੇ ਨੇੜੇ ਤੇੜੇ ਹੋ ਚੁੱਕਿਆ ਜਦ ਆਪਾਂ ਐਜੀਟੇਸ਼ਨ ਸਟਾਰਟ ਕੀਤਾ ਹੈ। ਹਾਂਜੀ, ਤੇ ਜਦ ਤੱਕ ਨਹੀਂ ਮੰਗਾਂ ਪੂਰੀਆਂ।
ਕੱਲ੍ਹ ਸ਼ਾਮ ਵਿਧਾਇਕ ਅੰਗਦ ਸਿੰਘ ਵੱਲੋਂ 15 ਲੱਖ ਦੀ ਲਾਗਤ ਨਾਲ ਗਲੀਆਂ ਨਾਲੀਆਂ ਬਣਵਾਉਣ ਦਾ ਉਦਘਾਟਨ ਕੀਤਾ ਗਿਆ।
ਤੁਸੀਂ ਜਾਣਦੇ ਹੋ ਕਿ ਅੱਜ ਸਾਡਾ ਤੁਹਾਡੇ ਵਾਰਡ ਵਿੱਚ ਆਉਣ ਦਾ ਜਿਹੜਾ ਮੁੱਖ ਕਾਰਨ ਆ, ਉਹ ਗਲੀਆਂ ਨਾਲੀਆਂ ਦੇ ਸੰਬੰਧ ਵਿੱਚ ਆ। ਪਿਛਲੇ ਲੰਬੇ ਸਮੇਂ ਤੋਂ ਇੱਥੋਂ ਵੱਖ-ਵੱਖ ਲੋਕਾਂ ਦੀ ਜਿਹੜੀ ਮੰਗ ਉੱਠਦੀ ਸੀ ਕਿ ਸਾਡੀਆਂ ਹਾਲੇ ਕੁਝ ਗਲੀਆਂ ਪੱਕੀਆਂ ਹੋਣ ਤੋਂ ਰਹਿੰਦੀਆਂ, ਉਸ ਗੱਲ ਨੂੰ ਮੁੱਖ ਰੱਖਦੇ ਹੋਏ ਅੱਜ ਇੱਥੇ 15 ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਕੰਮ ਸ਼ੁਰੂ ਕਰਾ ਕੇ ਆਪਾਂ ਜਾਣ ਲੱਗੇ ਆ। ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਜਿਹੜਾ ਮਹੱਲਾ ਪਹਿਲਾਂ ਵੀ ਚੰਗਾ ਸੀ, ਹੁਣ ਤਾਂ ਹੋਰ ਅੱਛਾ ਹੋਣ ਜਾ ਰਿਹਾ।
ਡਿਪਟੀ ਕਮਿਸ਼ਨਰ ਵੱਲੋਂ ਚੋਣ ਕਮਿਸ਼ਨ ਅਤੇ ਮੁੱਖ ਚੋਣ ਅਫਸਰ ਪੰਜਾਬ ਵੱਲੋਂ ਦਿੱਤੇ ਸ਼ਡਿਊਲ ਮੁਤਾਬਕ ਚੋਣ ਅਮਲੇ ਦੀਆਂ ਵੱਖੋ-ਵੱਖ ਟ੍ਰੇਨਿੰਗਾਂ ਨੂੰ ਪੰਜ ਭਾਗਾਂ ਵਿੱਚ ਵੰਡਿਆ ਗਿਆ ਹੈ। ਉਨ੍ਹਾਂ ਦੱਸਿਆ ਕਿ ਟ੍ਰੇਨਿੰਗ ਦੇ ਇਨ੍ਹਾਂ ਪੰਜ ਭਾਗਾਂ ਵਿੱਚ ਪੋਲਿੰਗ ਪਾਰਟੀਆਂ ਦੇ ਮਤਦਾਨ ਦਿਵਸ ਦੇ ਪ੍ਰਬੰਧਾਂ, ਨਾਮਜ਼ਦਗੀ ਅਮਲ, ਉਮੀਦਵਾਰਾਂ ਦੀ ਪਾਤਰਤਾ ਜਾਂ ਅਯੋਗਤਾ, ਨਾਮਜ਼ਦਗੀ ਪਰਚਿਆਂ ਦੀ ਪੜਤਾਲ, ਉਮੀਦਵਾਰ ਦੀ ਨਾਮ ਵਾਪਸੀ ਤੇ ਚੋਣ ਨਿਸ਼ਾਨ ਦੀ ਅਲਾਟਮੈਂਟ, ਆਦਰਸ਼ ਚੋਣ ਜਾਬਤਾ, ਖਰਚਾ ਅਤੇ ਚੋਣ ਨਿਗਰਾਨੀ, media monitoring, SVEEP, postal ballot ਤੇ ਚੋਣ ਅਮਲੇ ਦੇ ਮਤਦਾਨ ਦੇ ਪ੍ਰਬੰਧ, ਵੱਖ-ਵੱਖ IT ਐਪਲੀਕੇਸ਼ਨਾਂ ਸੁਵਿਧਾ, ਸੁਗਮ ਅਤੇ ਸਮਾਧਾਨ, EVM ਅਤੇ VVPAT, ਗਿਣਤੀ ਦੇ ਨਤੀਜਿਆਂ ਦੀ ਘੋਸ਼ਣਾ ਆਦਿ ਦੇ ਸ਼ਾਮਿਲ ਹਨ। ਡੀਸੀ ਵਿਸ਼ੇਸ਼ ਸਾਰੰਗਲ ਅਤੇ ਪੰਜਾਬ ਸਰਕਾਰ ਵੱਲੋਂ ਪੰਜਾਬ ਸਟੇਟ ਸੈਂਡ ਅਤੇ ਗ੍ਰੈਵਲ ਮਾਈਨਿੰਗ ਪਾਲਿਸੀ 2021 ਤਹਿਤ ਰੇਤਾ ਦਾ ਭਾਅ 9 ਰੁਪਏ ਤੋਂ 5 ਰੁਪਏ 50 ਪੈਸੇ ਪ੍ਰਤੀ ਕਿਊਬਿਕ ਫੁੱਟ ਦੇ ਹਿਸਾਬ ਨਾਲ ਰੇਤੇ ਦਾ ਮੁੱਲ ਤੈਅ ਕੀਤਾ ਗਿਆ ਹੈ। ਜ਼ਿਲ੍ਹਾ ਪ੍ਰਸ਼ਾਸਨ ਸ਼ਹੀਦ ਭਗਤ ਸਿੰਘ ਨਗਰ ਨੇ ਜ਼ਿਲ੍ਹੇ ਵਿੱਚ ਤੈਅ ਕੀਤੀਆਂ ਕੀਮਤਾਂ ਤੋਂ ਵਧੇਰੇ ਨਾ ਵਸੂਲੇ ਜਾਣ ਨੂੰ ਯਕੀਨੀ ਬਣਾਉਣ ਲਈ ਕਿਹਾ। ਕੱਲ੍ਹ ਬਾਅਦ ਦੁਪਹਿਰ ਮਾਈਨਿੰਗ ਅਧਿਕਾਰੀਆਂ ਨਾਲ ਰੇਤ ਦੇ ਭਾਅ ਨਵੇਂ ਨਿਰਧਾਰਿਤ ਰੇਟਾਂ ਮੁਤਾਬਕ ਹੀ ਵਸੂਲਣ ਦੇ ਆਦੇਸ਼ ਦਿੱਤੇ ਹਨ। ਵਿਸ਼ੇਸ਼ ਸਾਰੰਗਲ ਨੇ ਆਖਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਿਰਧਾਰਿਤ ਕੀਤੇ ਗਏ ਰੇਟ ਪਿਟ ਹੈੱਡ ਦੇ ਉਪਭੋਗਤਾ ਤੱਕ ਸਪਲਾਈ ਦੇ ਸਾਰੇ ਖਰਚਿਆਂ ਨੂੰ ਮਿਲਾ ਕੇ ਨਿਯਤ ਕੀਤੇ ਹੋਏ ਹਨ। ਇਸ ਲਈ ਜੇਕਰ ਕੋਈ ਵੀ ਸਪਲਾਇਰ ਇਨ੍ਹਾਂ ਖਰਚਿਆਂ ਤੋਂ ਉੱਪਰ ਕੀਮਤ ਵਸੂਲਦਾ ਪਾਇਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
Nawanshahar ਵਿੱਚ 40 ਦਿਨ ਬਾਅਦ ਕਰੋਨਾ ਦੇ ਦੋ ਮਾਮਲੇ ਸਾਹਮਣੇ ਆਏ ਹਨ। ਇਸ ਤੋਂ ਪਹਿਲਾਂ 2 ਨਵੰਬਰ ਨੂੰ ਦੋ ਮਾਮਲੇ ਸਾਹਮਣੇ ਆਏ ਸਨ। ਇੱਕ ਮਾਮਲਾ Nawanshahar ਸਿਟੀ ਤੋਂ ਤੇ ਦੂਜਾ ਮੁਕੰਦਪੁਰ ਤੋਂ ਸਾਹਮਣੇ ਆਇਆ ਹੈ। ਜ਼ਿਲ੍ਹੇ ਵਿੱਚ ਇਸ ਸਮੇਂ ਕਰੋਨਾ ਦੇ 4 ਐਕਟਿਵ ਮਾਮਲੇ ਹਨ। ਸਿਹਤ ਵਿਭਾਗ ਨੇ ਲੋਕਾਂ ਨੂੰ ਜਲਦੀ ਤੋਂ ਜਲਦੀ ਆਪਣਾ ਟੀਕਾਕਰਨ ਕਰਵਾਉਣ ਅਤੇ ਕਰੋਨਾ ਪ੍ਰੋਟੋਕਾਲ ਦਾ ਪਾਲਣ ਕਰਨ ਦੀ ਅਪੀਲ ਦਿੱਤੀ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਬੇਰੁਜ਼ਗਾਰ ਅਤੇ ਕੱਚੇ ਅਧਿਆਪਕਾਂ ਤੇ ਪੰਜਾਬ ਸਰਕਾਰ ਵੱਲੋਂ ਲਾਠੀਚਾਰਜ ਕੀਤਾ ਗਿਆ। ਇਸ ਤੋਂ ਗੁੱਸਾਏ ਅਧਿਆਪਕਾਂ ਨੇ ਕੱਲ੍ਹ ਬੰਗਾ ਵਿਖੇ ਚਰਨਜੀਤ ਸਿੰਘ ਚੰਨੀ ਦਾ ਪੁਤਲਾ ਫੂਕਿਆ ਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਉਧਰ ਵੱਖ-ਵੱਖ ਮਹਿਕਮਿਆਂ ਵੱਲੋਂ ਪੰਜਾਬ ਦੇ ਖਿਲਾਫ ਰੈਲੀਆਂ ਤੇ ਰੋਸ ਪ੍ਰਦਰਸ਼ਨ ਜਾਰੀ ਹੈ। NHM nursing staff, Punjab roadways Punbus ਅਤੇ PRTC ਦੇ ਵਰਕਰਾਂ ਵੱਲੋਂ ਵੀ ਹੜਤਾਲ ਲਗਾਤਾਰ ਜਾਰੀ ਹੈ। ਸਿਵਲ ਹਸਪਤਾਲ ਦੀਆਂ ਨਰਸਾਂ ਵੱਲੋਂ ਹੜਤਾਲ ਕਾਰਨ ਹਸਪਤਾਲ ਵਿੱਚ ਲੋਕਾਂ ਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਕਾਰਨ ਸੈਂਪਲਿੰਗ ਅਤੇ ਟੀਕਾਕਰਨ ਦਾ ਵੀ ਕੰਮ ਪ੍ਰਭਾਵਿਤ ਹੋ ਰਿਹਾ ਹੈ। ਸੋਮਵਾਰ ਨੂੰ ਜਲੰਧਰ-ਪਠਾਨਕੋਟ ਨੈਸ਼ਨਲ ਹਾਈਵੇ ਤੇ ਭੋਗਪੁਰ ਨਜ਼ਦੀਕ ਦੋ ਕਾਰਾਂ ਦੀ ਭਿਆਨਕ ਟੱਕਰ ਹੋਈ। ਇਸ ਹਾਦਸੇ ਵਿੱਚ Punjab Police ਦੇ ਸਿਪਾਹੀ ਜਸਵਿੰਦਰ ਸਿੰਘ ਪੁੱਤਰ ਅੰਮ੍ਰਿਤ ਲਾਲ ਵਾਸੀ ਉੜਮੁੜ ਟਾਂਡਾ ਅਤੇ ਉਨ੍ਹਾਂ ਦੀ ਪਤਨੀ ਜਸਵੀਰ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਸਿਪਾਹੀ ਜਸਵਿੰਦਰ ਸਿੰਘ ਆਪਣੀ ਪਤਨੀ ਨਾਲ ਦਵਾਈ ਲੈਣ ਜਲੰਧਰ ਜਾ ਰਿਹਾ ਸੀ, ਜਦੋਂ ਇਹ ਹਾਦਸਾ ਵਾਪਰ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਭੋਗਪੁਰ ਡੱਲੀ ਕੋਲ ਪੋਲੋ ਕਾਰ ਨੰਬਰ PB 09 N 3440 Jalandhar ਵੱਲੋਂ ਆ ਰਹੀ ਸੀ ਕਿ ਅਚਾਨਕ ਭੋਗਪੁਰ ਦੇ ਡੱਲੀ ਨਜ਼ਦੀਕ ਡਿਵਾਈਡਰ ਟੱਪ ਕੇ ਟਾਂਡਾ ਸਾਈਡ ਤੋਂ ਆ ਰਹੀ ਸਵਿਫਟ ਕਾਰ ਨੰਬਰ PB 07 AJ 9989 ਨਾਲ ਜਾ ਟਕਰਾਈ। ਜਿਸ ਕਾਰਨ ਸਵਿਫਟ ਕਾਰ ਵਿੱਚ ਸਵਾਰ ਪਤੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਟੱਕਰ ਇੰਨੀ ਭਿਆਨਕ ਸੀ ਕਿ ਸਵਿਫਟ ਕਾਰ ਦੇ ਪਰਖੱਚੇ ਉੱਡ ਗਏ, ਜਦਕਿ ਪੋਲੋ ਕਾਰ ਸਵਾਰ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਇਲਾਜ ਲਈ ਨਜ਼ਦੀਕੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਸਰਕਾਰ ਨੇ PF ਖਾਤਾ ਧਾਰਕ ਨੌਕਰੀ ਪੇਸ਼ਾ ਲੋਕਾਂ ਨੂੰ ਵੱਡੀ ਸੌਗਾਤ ਦਿੱਤੀ ਹੈ। ਕਰਮਚਾਰੀ ਭਵਿੱਖ ਫੰਡ ਸੰਗਠਨ ਨੇ ਵਿੱਤੀ ਸਾਲ 2020 ਅਤੇ 21 ਲਈ 23 ਕਰੋੜ 44 ਲੱਖ EPF ਖਾਤਿਆਂ ਵਿੱਚ 8.50% ਵਿਆਜ ਦਰ ਦੇ ਹਿਸਾਬ ਨਾਲ ਵਿਆਜ ਪਾ ਦਿੱਤਾ ਹੈ। ਰਿਟਾਇਰਮੈਂਟ ਫੰਡ ਸੰਸਥਾ ਨੇ ਸੋਮਵਾਰ ਨੂੰ ਆਪਣੇ ਅਧਿਕਾਰਤ ਟਵਿੱਟਰ ਹੈਂਡਲ ਤੇ ਐਲਾਨ ਕੀਤਾ ਹੈ। ਪਠਾਨਕੋਟ ਦੇ ਸੁਜਾਨਪੁਰ ਦੇ ਪਿੰਡ ਢੂੰਗ ਵਿੱਚ ਇੱਕ ਨੌਜਵਾਨ ਨੂੰ ਬੇਰਹਿਮੀ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਘਰੋਂ ਦੁਕਾਨ ਖੋਲ੍ਹਣ ਲਈ ਗਿਆ ਸੀ, ਜਿਸ ਨੂੰ ਪਿੰਡ ਦੇ ਹੀ ਦੋ ਨੌਜਵਾਨਾਂ ਨੇ ਪੁਰਾਣੀ ਰੰਜਿਸ਼ ਦੇ ਚਲਦੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਕਤਲ ਕਰ ਦਿੱਤਾ। ਇਸ ਗੱਲ ਦਾ ਪਤਾ ਜਦੋਂ ਪਰਿਵਾਰ ਅਤੇ ਸਥਾਨਕ ਲੋਕਾਂ ਨੂੰ ਲੱਗਾ ਤਾਂ ਉਨ੍ਹਾਂ ਨੇ ਪਹਿਲਾਂ ਪੁਲਿਸ ਨੂੰ ਸੂਚਿਤ ਕੀਤਾ। ਜਦੋਂ ਪੁਲਿਸ ਕਾਫੀ ਦੇਰ ਤੱਕ ਮੌਕੇ ਤੇ ਨਹੀਂ ਪਹੁੰਚੀ ਤਾਂ ਪਰਿਵਾਰਕ ਮੈਂਬਰਾਂ ਨੇ ਲੋਕਾਂ ਨਾਲ ਮਿਲ ਕੇ ਧਰਨਾ ਲਗਾ ਦਿੱਤਾ। ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਕਿ ਮੁਲਜ਼ਮਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉਨ੍ਹਾਂ ਕਿਹਾ ਕਿ ਜਦੋਂ ਤੱਕ ਪੁਲਿਸ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕਰ ਲੈਂਦੀ, ਉਦੋਂ ਤੱਕ ਧਰਨਾ ਜਾਰੀ ਰਹੇਗਾ। ਉਧਰ ਇਸ ਸਬੰਧੀ DSP Ravinder Singh ਨੇ ਦੱਸਿਆ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਉਨ੍ਹਾਂ ਕਿਹਾ ਕਿ ਵਾਰਦਾਤ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਪੰਜਾਬ ਵਿੱਚ ਅਗਲੇ ਸਾਲ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਪ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੇ ਪੰਜਾਬ ਨੂੰ ਸਾਫ਼ ਸੁਥਰੀ ਅਤੇ ਇਮਾਨਦਾਰ ਸਰਕਾਰ ਦੇਣ ਦਾ ਦਾਅਵਾ ਕੀਤਾ ਹੈ। Kejriwal ਨੇ ਮਾਨ ਦੇ ਟਵੀਟ ਨੂੰ ਰੀਟਵੀਟ ਕਰਦੇ ਹੋਏ ਲਿਖਿਆ ਕਿ ਕੁਝ ਮਹੀਨਿਆਂ ਬਾਅਦ ਪੰਜਾਬ ਵਿੱਚ Aam Aadmi Party ਦੀ ਸਰਕਾਰ ਬਣਨ ਜਾ ਰਹੀ ਹੈ, ਇਸ ਲਈ ਹੋਰ ਪਾਰਟੀਆਂ ਦੇ ਕਈ ਆਗੂ Aam Aadmi Party ਵਿੱਚ ਸ਼ਾਮਿਲ ਹੋਣ ਲਈ ਆ ਰਹੇ ਹਨ। ਪਰ ਅਸੀਂ ਕਿਸੇ ਵੀ ਹਾਲਤ ਵਿੱਚ ਭ੍ਰਿਸ਼ਟ ਅਤੇ ਅਪਰਾਧੀ ਆਗੂ ਨੂੰ ਪਾਰਟੀ ਵਿੱਚ ਸ਼ਾਮਿਲ ਨਹੀਂ ਕਰਾਂਗੇ। ਪੰਜਾਬ ਨੂੰ ਸਾਫ਼ ਸੁਥਰੀ ਅਤੇ ਇਮਾਨਦਾਰ ਸਰਕਾਰ ਦੇਵਾਂਗੇ। ਇਸ ਤੋਂ ਪਹਿਲਾਂ Aam Aadmi Party ਦੀ ਪੰਜਾਬ ਇਕਾਈ ਦੇ ਪ੍ਰਧਾਨ ਭਗਵੰਤ ਮਾਨ ਨੇ ਇੱਕ ਟਵੀਟ ਵਿੱਚ ਕਿਹਾ ਸੀ ਕਿ ਕਾਂਗਰਸ ਦੀ ਸਰਕਾਰ ਜਾਣ ਵਾਲੀ ਹੈ, ਸਿਰਫ਼ ਇੱਕ ਮਹੀਨਾ ਬਾਕੀ ਹੈ, ਇਸ ਲਈ ਉਨ੍ਹਾਂ ਦੇ ਕਈ ਵੱਡੇ ਲੀਡਰ ਪੰਜਾਬ ਨੂੰ ਲੁੱਟ ਰਹੇ ਹਨ। ਅਸੀਂ ਕਿਸੇ ਵੀ ਬੇਈਮਾਨ ਆਗੂ ਨੂੰ ਆਪਣੀ ਪਾਰਟੀ ਵਿੱਚ ਸ਼ਾਮਿਲ ਨਹੀਂ ਕਰਾਂਗੇ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal 15 ਦਸੰਬਰ ਨੂੰ ਪੰਜਾਬ ਦੌਰੇ ਤੇ ਆ ਰਹੇ ਹਨ। ਉਹ ਜਲੰਧਰ ਵਿੱਚ ਤਿਰੰਗਾ ਯਾਤਰਾ ਕੱਢਣਗੇ। ਇਸ ਤੋਂ ਪਹਿਲਾਂ ਵੀ Kejriwal ਅਤੇ Aam Aadmi Party ਦੇ ਹੋਰ ਆਗੂਆਂ ਵੱਲੋਂ ਪਠਾਨਕੋਟ ਵਿਖੇ ਤਿਰੰਗਾ ਯਾਤਰਾ ਕੱਢੀ ਗਈ ਸੀ। ਵਿਧਾਨ ਸਭਾ ਚੋਣਾਂ ਨੇੜੇ ਹੋਣ ਕਰਕੇ ਅਰਵਿੰਦ Kejriwal ਦੀ ਤਿਰੰਗਾ ਯਾਤਰਾ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ। ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਅਤੇ ਪੰਜਾਬ ਦੇ ਸਹਿ ਇੰਚਾਰਜ ਰਾਘਵ ਚੱਢਾ ਸਣੇ ਕਈ ਨੇਤਾ ਲਗਾਤਾਰ ਪੰਜਾਬ ਦਾ ਦੌਰਾ ਕਰ ਰਹੇ ਹਨ। ਖੁਦ ਅਰਵਿੰਦ Kejriwal ਹੁਣ ਤੱਕ ਲਗਭਗ ਪੰਜਾਬ ਦੇ ਪੰਜ ਦੌਰੇ ਕਰ ਚੁੱਕੇ ਹਨ। ਇਸ ਦੌਰਾਨ ਉਹ ਮੁਫ਼ਤ ਸਿੱਖਿਆ, ਮੁਫ਼ਤ ਇਲਾਜ ਅਤੇ ਮੁਫ਼ਤ ਬਿਜਲੀ ਦੇਣ ਦੇ ਵਾਅਦੇ ਵੀ ਕਰ ਚੁੱਕੇ ਹਨ ਅਤੇ ਇਹ ਵੀ ਉਮੀਦ ਪ੍ਰਗਟਾਈ ਜਾ ਰਹੀ ਹੈ ਕਿ 15 ਦਸੰਬਰ ਨੂੰ ਵੀ ਉਹ ਕੋਈ ਨਵੀਂ ਗਰੰਟੀ ਦੇ ਕੇ ਪੰਜਾਬ ਦੇ ਲੋਕਾਂ ਨੂੰ ਰਿਝਾਉਣ ਦੀ ਕੋਸ਼ਿਸ਼ ਕਰ ਸਕਦੇ ਹਨ। ਪੰਜਾਬ ਦੇ ਉਪ ਮੁੱਖ ਮੰਤਰੀ ਸ਼੍ਰੀ ਓ.ਪੀ. ਸੋਨੀ ਨੇ ਕਿਹਾ ਕਿ ਕੋਵਿਡ ਦੇ ਨਵੇਂ ਵੇਰੀਐਂਟ omicron ਤੋਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਪਰ ਇਹਤਿਆਤ ਜ਼ਰੂਰੀ ਹੈ ਤਾਂ ਜੋ ਇਸ ਦੇ ਫੈਲਾਅ ਦੀ ਕਿਸੇ ਵੀ ਸੰਭਾਵਨਾ ਨੂੰ ਰੋਕਿਆ ਜਾ ਸਕੇ। ਸੋਨੀ ਨੇ ਸੁਲਤਾਨਪੁਰ ਲੋਧੀ ਵਿਖੇ 800 ਲੀਟਰ ਪ੍ਰਤੀ ਮਿੰਟ ਦੀ ਸਮਰੱਥਾ ਵਾਲੇ ਆਕਸੀਜਨ ਪਲਾਂਟ ਦਾ ਉਦਘਾਟਨ ਕਰਨ ਮੌਕੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕੋਵਿਡ ਦੀ ਤੀਜੀ ਸੰਭਾਵੀ ਲਹਿਰ ਦੇ ਟਾਕਰੇ ਲਈ ਮੁਕੰਮਲ ਤਿਆਰੀ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ ਸੂਬੇ ਦੇ ਮੈਡੀਕਲ ਕਾਲਜਾਂ ਅਤੇ ਸਾਰੇ ਸਿਵਲ ਹਸਪਤਾਲਾਂ ਅੰਦਰ ਆਕਸੀਜਨ ਪਲਾਂਟ ਸਥਾਪਿਤ ਕਰਨ ਨਾਲ ਮੈਡੀਕਲ ਆਕਸੀਜਨ ਦੇ ਉਤਪਾਦਨ ਦੀ ਸਮਰੱਥਾ 609 ਮੀਟ੍ਰਿਕ ਟਨ ਹੋ ਗਈ ਹੈ, ਜੋ ਕਿ ਕੋਵਿਡ ਦੀ ਦੂਜੀ ਲਹਿਰ ਦੀ ਪੀਕ ਵੇਲੇ 300 ਮੀਟ੍ਰਿਕ ਟਨ ਸੀ ਅਤੇ ਪਹਿਲੀ ਲਹਿਰ ਵੇਲੇ ਸੂਬੇ ਅੰਦਰ ਆਕਸੀਜਨ ਉਤਪਾਦਨ ਦੀ ਸਮਰੱਥਾ ਸਿਰਫ 30 ਮੀਟ੍ਰਿਕ ਟਨ ਸੀ, ਜਿਸ ਕਰਕੇ ਪਹਿਲੀ ਅਤੇ ਦੂਜੀ ਲਹਿਰ ਵੇਲੇ ਆਕਸੀਜਨ ਲਈ ਪੰਜਾਬ ਪੂਰੀ ਤਰ੍ਹਾਂ ਕੇਂਦਰੀ ਸਰਕਾਰ ਤੇ ਨਿਰਭਰ ਸੀ ਅਤੇ ਅੱਜ ਪੰਜਾਬ ਕੋਲ ਆਪਣੀ ਲੋੜ ਨਾਲੋਂ ਜ਼ਿਆਦਾ ਉਤਪਾਦਨ ਹੈ। ਦਸ਼ਾਸ਼ਵਮੇਧ ਘਾਟ ਤੇ ਗੰਗਾ ਆਰਤੀ ਸ਼ੁਰੂ ਹੋਣ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਰੂਜ਼ ਤੇ ਸਵਾਰ ਹੋ ਕੇ ਆਰਤੀ ਦੇ ਦਰਸ਼ਨ ਕੀਤੇ ਗਏ। ਮੰਤਰਾਂ ਦੇ ਜਾਪ ਨਾਲ ਆਰਤੀ ਕੀਤੀ ਜਾ ਰਹੀ ਸੀ ਤੇ ਚਾਰੇ ਪਾਸੇ ਸ਼ਰਧਾਲੂਆਂ ਦੀ ਭੀੜ ਲੱਗੀ ਹੋਈ ਸੀ। ਸਾਰੇ ਸ਼ਰਧਾਲੂ ਹਰ ਹਰ ਮਹਾਂਦੇਵ ਦਾ ਜਾਪ ਕਰ ਰਹੇ ਸਨ ਅਤੇ ਜਿੱਥੇ ਵੀ ਜਿਸ ਨੂੰ ਥਾਂ ਮਿਲੀ, ਉਹ ਉੱਥੇ ਖੜ੍ਹ ਕੇ ਹੀ ਆਰਤੀ ਦੇ ਦਰਸ਼ਨ ਕਰ ਰਿਹਾ ਸੀ। PM Modi roll on roll off ਦੀ ਸਵਾਰੀ ਕਰ ਰਹੇ ਸਨ। ਘਾਟ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਜਾਇਆ ਗਿਆ ਅਤੇ ਦਸ਼ਾਸ਼ਵਮੇਧ ਘਾਟ ਦੀ ਬ੍ਰਹਮਤਾ ਅਤੇ ਵਿਸ਼ਾਲਤਾ ਵੱਖ-ਵੱਖ ਰੂਪ ਨਾਲ ਦਿਖਾਈ ਦਿੰਦੀ ਸੀ। ਇੱਥੇ ਹਜ਼ਾਰਾਂ ਦੀਵੇ ਜਗਾਏ ਗਏ। ਪ੍ਰਧਾਨ ਮੰਤਰੀ ਨੇ ਕਾਸ਼ੀ ਵਿਸ਼ਵਨਾਥ ਧਾਮ ਦੇ ਨਿਰਮਾਣ ਕੰਮ ਵਿੱਚ ਸ਼ਾਮਿਲ ਰਹੇ ਮਜ਼ਦੂਰਾਂ ਦੇ ਇੱਕ ਸਮੂਹ ਤੇ ਫੁੱਲਾਂ ਦੀ ਵਰਖਾ ਵੀ ਕੀਤੀ। ਉਨ੍ਹਾਂ ਨੇ ਕਾਸ਼ੀ ਵਿਸ਼ਵਨਾਥ ਧਾਮ ਦਾ ਉਦਘਾਟਨ ਕੀਤਾ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਮਜ਼ਦੂਰਾਂ, ਇੰਜੀਨੀਅਰਾਂ ਅਤੇ ਸ਼ਿਲਪਕਾਰਾਂ ਨੇ ਕਾਸ਼ੀ ਕਾਰੀਡੋਰ ਦੇ ਨਿਰਮਾਣ ਅਤੇ ਪ੍ਰਾਚੀਨ ਕਾਸ਼ੀ ਵਿਸ਼ਵਨਾਥ ਮੰਦਰ ਕੰਪਲੈਕਸ ਨੂੰ ਨਵਾਂ ਰੂਪ ਦੇਣ ਵਿੱਚ ਯੋਗਦਾਨ ਦਿੱਤਾ ਹੈ। ਇਸ ਪੂਰੇ ਖੇਤਰ ਨੂੰ ਹੁਣ ਕਾਸ਼ੀ ਵਿਸ਼ਵਨਾਥ ਧਾਮ ਦੇ ਨਾਂ ਨਾਲ ਜਾਣਿਆ ਜਾ ਰਿਹਾ ਹੈ।
ਜੰਮੂ ਕਸ਼ਮੀਰ ਦੇ ਸ਼੍ਰੀਨਗਰ ਵਿੱਚ ਅੱਤਵਾਦੀਆਂ ਨੇ ਪੁਲਿਸ ਫੋਰਸ ਤੇ ਸੋਮਵਾਰ ਸ਼ਾਮ ਹਮਲਾ ਕਰ ਦਿੱਤਾ। ਸ਼੍ਰੀਨਗਰ ਦੇ ਜੇਵਨ ਇਲਾਕੇ ਵਿੱਚ ਫਾਇਰਿੰਗ ਦੀਆਂ ਆਵਾਜ਼ਾਂ ਸੁਣੀਆਂ ਗਈਆਂ। ਅੱਤਵਾਦੀਆਂ ਨੇ ਪੁਲਿਸ ਬੱਸ ਤੇ ਗੋਲੀਆਂ ਚਲਾਈਆਂ। ਹਮਲੇ ਵਿੱਚ ਤਿੰਨ ਪੁਲਿਸ ਮੁਲਾਜ਼ਮ ਸ਼ਹੀਦ ਹੋ ਗਏ ਅਤੇ 14 ਜ਼ਖਮੀ ਹੋ ਗਏ। ਸ਼੍ਰੀਨਗਰ ਦੇ ਜੇਵਨ ਵਿੱਚ ਪੰਥਾ ਚੌਕ ਖੋਨਮੋਹ ਸੜਕ ਤੇ ਭਾਰਤੀ ਰਿਜ਼ਰਵ ਪੁਲਿਸ ਦੀ 9ਵੀਂ ਬਟਾਲੀਅਨ ਦੀ ਗੱਡੀ ਲੰਘ ਰਹੀ ਸੀ। ਅੱਤਵਾਦੀਆਂ ਨੇ ਉਨ੍ਹਾਂ ਉੱਤੇ ਅੰਨ੍ਹੇਵਾਹ ਗੋਲੀਬਾਰੀ ਸ਼ੁਰੂ ਕਰ ਦਿੱਤੀ। ਜਾਣਕਾਰੀ ਮੁਤਾਬਕ ਸਾਰੇ ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ ਹੈ। ਇਲਾਕੇ ਦੀ ਘੇਰਾਬੰਦੀ ਕਰ ਦਿੱਤੀ ਗਈ ਹੈ ਤੇ ਹਮਲਾਵਰਾਂ ਨੂੰ ਫੜਨ ਲਈ ਵੱਡੇ ਪੱਧਰ ਤੇ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ। ਬਾਲੀਵੁੱਡ ਅਦਾਕਾਰਾ ਕਰੀਨਾ ਕਪੂਰ ਕਰੋਨਾ ਪੌਜ਼ੀਟਿਵ ਪਾਈ ਗਈ ਹੈ। ਉਨ੍ਹਾਂ ਦੇ ਨਾਲ ਉਨ੍ਹਾਂ ਦੀ ਕਰੀਬੀ ਦੋਸਤ ਅੰਮ੍ਰਿਤਾ ਅਰੋੜਾ ਵੀ ਕਰੋਨਾ ਪੌਜ਼ੀਟਿਵ ਪਾਈ ਗਈ ਹੈ। ਹਾਲ ਹੀ ਵਿੱਚ ਕਰੀਨਾ ਅਤੇ ਅੰਮ੍ਰਿਤਾ ਦੋਵੇਂ ਅਦਾਕਾਰਾਂ ਨੂੰ ਆਪਣੇ ਦੋਸਤਾਂ ਨਾਲ ਕਰੋਨਾ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਕਈ ਪਾਰਟੀਆਂ ਵਿੱਚ ਸ਼ਾਮਿਲ ਹੁੰਦੇ ਦੇਖਿਆ ਗਿਆ ਸੀ। ਇਹ ਖਬਰ ਆਉਂਦੇ ਹੀ ਬਾਲੀਵੁੱਡ ਵਿੱਚ ਹਲਚਲ ਮਚ ਗਈ। ਮੁੰਬਈ BMC ਨੇ ਕਰੀਨਾ ਕਪੂਰ ਅਤੇ ਅੰਮ੍ਰਿਤਾ ਅਰੋੜਾ ਦੇ ਸੰਪਰਕ ਵਿੱਚ ਆਉਣ ਵਾਲੇ ਲੋਕਾਂ ਦਾ RT-PCR test ਕਰਵਾਉਣ ਦੇ ਆਦੇਸ਼ ਦਿੱਤੇ ਹਨ। BMC ਹੁਣ ਉਨ੍ਹਾਂ ਸਾਰੇ ਲੋਕਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਪਿਛਲੇ ਸਮੇਂ ਵਿੱਚ ਉਨ੍ਹਾਂ ਨਾਲ ਪਾਰਟੀ ਵਿੱਚ ਸ਼ਾਮਿਲ ਹੋਏ ਹਨ। ਵਿਸ਼ਵ ਭਰ ਵਿੱਚ ਹੁਣ omicron ਦੀ ਚਿੰਤਾ ਹੋਰ ਵੱਧ ਗਈ ਹੈ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਬੋਰਿਸ ਜੋਹਨਸਨ ਨੇ ਯੂਕੇ ਵਿੱਚ ਪਹਿਲੀ omicron ਕੋਵਿਡ ਮੌਤ ਦੀ ਪੁਸ਼ਟੀ ਕੀਤੀ ਹੈ। ਇੱਕ ਅਧਿਐਨ ਅਨੁਸਾਰ ਕਰੋਨਾ ਵਾਇਰਸ ਦੇ omicron ਰੂਪ ਨਾਲ ਯੂਕੇ ਵਿੱਚ ਅਪ੍ਰੈਲ 2022 ਦੇ ਅੰਤ ਤੱਕ 24,700 ਤੋਂ 74,800 ਮੌਤਾਂ ਦਾ ਕਾਰਨ ਬਣ ਸਕਦਾ ਹੈ। London School of Hygiene and Tropical Medicine ਦੇ ਖੋਜਕਰਤਾਵਾਂ ਨੇ ਇਸ ਵੇਰੀਐਂਟ ਨੂੰ ਚਿੰਤਾ ਕਰਾਰ ਦਿੱਤਾ ਹੈ, ਜਿਸ ਦੀ ਪਹਿਲੀ ਵਾਰ ਦੱਖਣੀ ਅਫਰੀਕਾ ਵਿੱਚ ਪਛਾਣ ਕੀਤੀ ਗਈ ਸੀ। Australia ਵਿੱਚ ਪੜ੍ਹਨ ਅਤੇ ਕੰਮ ਕਰਨ ਦੇ ਚਾਹਵਾਨਾਂ ਲਈ ਚੰਗੀ ਖਬਰ ਹੈ। Australia ਦੀਆਂ ਸਰਹੱਦਾਂ ਇਸ ਹਫ਼ਤੇ ਵਿਦੇਸ਼ੀ ਵਿਦਿਆਰਥੀਆਂ ਅਤੇ ਹੁਨਰਮੰਦ ਕਾਮਿਆਂ ਲਈ ਯੋਜਨਾ ਮੁਤਾਬਕ ਖੁੱਲ੍ਹ ਜਾਣਗੀਆਂ। ਸਿਹਤ ਮੰਤਰੀ ਗ੍ਰੇਗ ਹੰਟ ਨੇ ਸੋਮਵਾਰ ਨੂੰ ਇਸ ਸਬੰਧੀ ਪੁਸ਼ਟੀ ਕੀਤੀ ਹੈ। ਸਮਾਚਾਰ ਏਜੰਸੀ ਸ਼ਿਨਹੁਆ ਦੀ ਰਿਪੋਰਟ ਮੁਤਾਬਕ ਸਿਹਤ ਮੰਤਰੀ ਨੇ ਕਿਹਾ ਕਿ ਬੁੱਧਵਾਰ ਤੋਂ ਵਿਦੇਸ਼ੀ ਵਿਦਿਆਰਥੀ ਅਤੇ ਹੁਨਰਮੰਦ ਕਾਮੇ ਮਾਰਚ 2020 ਤੋਂ ਬਾਅਦ ਪਹਿਲੀ ਵਾਰ Australia ਵਿੱਚ ਦਾਖਲ ਹੋ ਸਕਣਗੇ। ਪਹੁੰਚਣ ਮਗਰੋਂ ਉਨ੍ਹਾਂ ਨੂੰ ਲੋੜ ਮੁਤਾਬਕ ਕੁਆਰੰਟੀਨ ਰੱਖਿਆ ਜਾਵੇਗਾ। ਭਾਰਤੀ ਟੈਸਟ ਟੀਮ ਦੇ ਉਪ ਕਪਤਾਨ Rohit Sharma ਦੱਖਣੀ ਅਫਰੀਕਾ ਦੇ ਵਿਰੁੱਧ ਤਿੰਨ ਟੈਸਟ ਮੈਚਾਂ ਦੀ ਸੀਰੀਜ਼ ਤੋਂ ਬਾਹਰ ਹੋ ਗਏ ਹਨ, ਕਿਉਂਕਿ ਮੁੰਬਈ ਵਿੱਚ ਟੀਮ ਦੇ ਨੈੱਟ ਸੈਸ਼ਨ ਦੌਰਾਨ ਉਸ ਦੇ ਪੈਰ ਦੀਆਂ ਮਾਸਪੇਸ਼ੀਆਂ ਦੀ ਪੁਰਾਣੀ ਸੱਟ ਉੱਭਰ ਆਈ ਅਤੇ ਨਾਲ ਹੀ ਉਸ ਦੇ ਹੱਥ ਵਿੱਚ ਸੱਟ ਲੱਗ ਗਈ ਹੈ। ਭਾਰਤ ਦੇ ਕਪਤਾਨ ਪ੍ਰਿਯਾਂਕ ਪੰਚਾਲ ਟੈਸਟ ਸੀਰੀਜ਼ ਦੇ ਲਈ ਸਲਾਮੀ ਬੱਲੇਬਾਜ਼ ਦੇ ਰੂਪ ਵਿੱਚ Rohit Sharma ਦਾ ਵਿਕਲਪ ਹੋਣਗੇ। ਆਓ ਹੁਣ ਤੁਹਾਨੂੰ ਦਿੰਦੇ ਹਾਂ ਅੱਜ ਦੇ ਮੌਸਮ ਦੀ ਜਾਣਕਾਰੀ। ਪੰਜਾਬ ਵਿੱਚ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ ਅਤੇ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ। ਕੁਝ ਪਹਾੜੀ ਖੇਤਰਾਂ ਵਿੱਚ ਹੋਈ ਤਾਜ਼ਾ ਬਰਫ਼ਬਾਰੀ ਕਾਰਨ ਮੈਦਾਨੀ ਇਲਾਕਿਆਂ ਵਿੱਚ ਠੰਢ ਨੇ ਜ਼ੋਰ ਫੜਨਾ ਸ਼ੁਰੂ ਕਰ ਦਿੱਤਾ ਹੈ। ਇਸ ਕਾਰਨ ਤਾਪਮਾਨ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਪਿਛਲੇ 24 ਘੰਟਿਆਂ ਵਿੱਚ ਠੰਢ ਦਾ ਅਹਿਸਾਸ ਪਹਿਲਾਂ ਨਾਲੋਂ ਜ਼ਿਆਦਾ ਮਹਿਸੂਸ ਹੋਣ ਲੱਗਾ ਹੈ। ਅੱਜ ਘੱਟ ਤੋਂ ਘੱਟ ਤਾਪਮਾਨ 6.5 ਡਿਗਰੀ ਅਤੇ ਵੱਧ ਤੋਂ ਵੱਧ ਤਾਪਮਾਨ 20 ਡਿਗਰੀ ਰਹੇਗਾ। ਆਪਣੇ ਸ਼ਹਿਰ ਦੀ ਕਿਸੇ ਵੀ ਦੁਕਾਨ ਨੂੰ ਲੱਭਣ ਲਈ ਡਾਊਨਲੋਡ ਕਰੋ ਸਿਟੀ ਇਨਫੋ ਐਪ ਜਾਂ ਵਿਜ਼ਿਟ ਕਰੋ www.cityinfo.in ਤੇ। ਧੰਨਵਾਦ, ਕੱਲ੍ਹ ਫਿਰ ਮਿਲਦੇ ਹਾਂ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ।